ਇਹ ਪਿੰਡ ਮਹਾਰਾਣੀ ਵਾਲਾ ਪਿੰਡ ਹੈ थाना ਚੋਲਾ ਸਾਹਿਬ ਚ ਉੱਥੇ ਮਿਤੀ 1 2 ਦੀ ਦਰਮਿਆਨੀ ਰਾਤ ਨੂੰ ਦੋ ਘਰਾਂ ਚ ਚੋਰੀ ਹੋਈ ਸੀ ਜਿਦੇ ਵਿੱਚੋਂ ਗਹਿਣਾ ਕੜਾ ਸੋਨਾ ਘੜੀਆਂ ਵਗੈਰਾ ਬੁੰਦਰੀਆਂ ਇਹ ਚੀਜ਼ਾਂ ਚੋਰੀ ਹੋਈਆਂ ਸੀ ਤੇ ਇਸ ਦੇ ਸਬੰਧ ਵਿੱਚ थाना ਚੋਲਾ ਸਾਹਿਬ ਚ ਐਫ ਆਈ ਆਰ ਨੰਬਰ 46 ਦਰਜ ਕੀਤੀ ਗਈ ਸੀ ਨਵੇਂ ਕਾਨੂੰਨ ਦੇ ਤਹਿਤ ਤੇ ਉਹਦੀ ਦਰਜ ਕਰਕੇ ਮੁਕੱਦਮਾ ਤੇ ਕ੍ਰਿਸ਼ ਦੇ थाना ਚੋਲਾ ਸਾਹਿਬ ਦੀ ਪੁਲਿਸ ਲੋਕ ਕੀਤੀ ਗਈ ਸੀ ਤੇ ਦਰਾਨੇ ਤਪਦੀਸ਼ ਉਸੇ ਪਿੰਡ ਦੇ ਤਿੰਨ ਮੁੰਡੇ ਨੇ ਰਾਜਨ ਤਰਮਿੰਦਰ ਸਿੰਘ ਤੇ ਗਗਨਦੀਪ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਗ੍ਰਿਫਤਾਰ ਕਰਕੇ ਜੋ ਇਹਨਾਂ ਨੇ ਚੋਰੀ ਕੀਤਾ ਸੀ ਉਹਦੀ ਬਰਾਮਦਗੀ ਕਾਫੀ ਹੱਦ ਤੱਕ ਹੋ ਚੁੱਕੀ ਹੈ ਜਿਹਦੇ ਵਿੱਚ ਸੋਨਾ ਕੜਾ ਵਾਲੀਆਂ ਮੁੰਦਰੀਆਂ ਮੋਬਾਈਲ ਫੋਨ 9 ਮੋਬਾਈਲ ਫੋਨ ਨੇ ਲੇਡੀਜ਼ ਪਰਸ ਪੰਜ ਘੜੀਆਂ ਜਿੱਦਾਂ ਜਿੰਨਾ ਸਮਾਨ ਚੋਰੀ ਹੋਇਆ ਸੀ ਉਸ ਦਾ 70-80% ਬਰਾਮਦ ਹੋ ਚੁੱਕਿਆ ਜਿਹਦੀ ਕੀਮਤ ਕੋਈ 8-10 ਲੱਖ 8-10 ਲੱਖ ਬਣਦੀ ਹੈ ਤੇ ਕੱਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕੱਲ ਰਾਤ ਤੇ ਅੱਜ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਰਿਮਾਂਡ ਹਾਸਲ ਕਰਕੇ ਦੰਗਾਈ ਨਾਲ ਪੁਛਗਛ ਕਰਕੇ ਜਿੰਨੀਆਂ ਵੀ ਇਲਾਕੇ 'ਚ ਹੋਰ ਚੋਰੀਆਂ ਹੋਈਆਂ ਜਾਂ ਉਸ ਪਿੰਡ 'ਚ ਹੋਈਆਂ ਉਹਨਾਂ ਬਾਰੇ ਵੀ ਪਤਾ ਜੁਈ ਕੀਤੀ ਜਾਏਗੀ ਸਰ ਇਹਨਾਂ ਦਾ ਗੈਂਗ ਵੀ ਹੈਗਾ ਜੀ ਆਪਾਂ ਕਰ ਰਹੇ ਹਾਂ ਤਫਤੀਸ਼ ਤਾਰੇ ਕਿ ਚੋਰੀ ਫਟਿਆ ਬਾਦਈ ਉਹਨਾਂ ਵੀ ਇਹਦਾ ਲੱਗਦਾ ਕਿ ਤਾਲਕ ਹੋ ਸਕਦਾ ਆ ਆਪਾਂ ਪੁੱਛਗਿਛ ਕਰਾਵਾਂਗੇ ਜੀ ਜੱਜ ਕਰ ਚੋਰੀ ਹਾਂ ਪੁੱਛਗਿਛ ਕਰਾਂਗੇ ਸਾਰੀਆਂ ਚੋਲਾ ਸਾਹਿਬ ਦੇਰੀਏ ਤੇ ਜਾਂ ਤਰਨਤਾਰਨ ਜ਼ਿਲ੍ਹੇ ਤੇ ਜਾਂ ਹੋਰ ਵੀ ਜਿੱਥੇ ਲੱਗਦਾ ਕਿ ਚੋਰੀਆਂ ਸਾਰੀਆਂ ਬਾਰੇ ਪੁੱਛਗਿਛ ਕੀਤੀ ਸਰ ਇਹਨਾਂ ਨੇ ਜਿਹੜਾ ਸਮਾਨ ਜਿਹੜਾ ਆ ਚੋਰੀ ਕੀਤਾ ਇਹ ਵੇਚਿਆ ਵੀ ਆ ਕਿਤੇ ਨਹੀਂ ਇਹਨਾਂ ਕੋਲ ਜਿਹੜਾ 70 80% ਦੀ ਬਰਾਮਦਗੀ ਹੋ ਚੁੱਕੀ ਆ ਬਾਕੀ ਬਾਰੇ ਅਜੇ ਤਰਤੀਸ਼ ਕਰਨੀ ਬਾਕੀ ਬਰਾਮਦਗੀ ਇਹਨਾਂ ਕੋਲ ਹੋਈ ਆ ਸਰ ਕਿ ਜਾਂ ਦੁਕਾਨਾਂ ਤੋਂ ਹੋਈ ਆ ਜੀ ਨਹੀਂ ਨਹੀਂ ਇਹਨਾਂ ਦੇ ਕੋਲੋਂ ਹੋਈ ਆ ਇਹ ਕਨੇਡਾ ਸੀਨਾ ਦੀ ਆਪਾਂ ਆਪਣੀ ਕਸਟਡੀ ਹੋਣੀ ਹੈ। ਸਾਮਾਨ ਸਾਰ ਕਿੱਧਰ ਰੱਖਿਆ ਸਾਰਾ ਇਹਨਾਂ ਨੇ? ਬਸ ਲੁਕਾ ਕੇ ਰੱਖਿਆ ਸੀ ਘਰਾਂ ਨੂੰ। ਕੋਈ ਹਥਿਆਰ ਹੋਇਆ ਕਿ ਮਜਾਰਾ ਵੀ ਇਹਨਾਂ ਕੋਲ ਸੀ ਜਿਆਦਾ। ਨਹੀਂ ਹਥਿਆਰ ਦੀ ਗੱਲ ਜੇ ਸਾਹਮਣੇ ਨਹੀਂ ਆਈ। ਫੇਰੀ ਵੇਲੇ ਉਹਨਾਂ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਜੇ ਵੀ ਆਈ ਸਾਹਮਣੇ ਗੱਲ ਉਹਦੇ ਮੁਤਾਬਕ ਕਰੀ। ਚਲੋ ਜੀ ਬਿਨਾਂ ਗਿਰਜ਼ਾ ਸਾਹ ਕਿੱਥੇ ਕੁ ਤੱਕ ਹੈ ਜੀ? ਗ੍ਰਿਫਤਾਰੀ ਗਗਨਦੀਪ ਸਿੰਘ ਜਿਹੜਾ ਦੋਸ਼ੀ ਹੈ ਤੇ ਕੋਲ